ਇਸ ਗੱਲ ਤੇ ਚਰਚਾ ਵੀ ਚੱਲੀ ਸੀ। ਮੈਂ ਇੱਕ ਜਗ੍ਹਾ ਤੇ ਗਿਆ ਸੀ ਖੇਡਾਂ ਦੇ ਪ੍ਰੋਗਰਾਮ ਤੇ, ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ, ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ। ਜੋ ਕਾਮਯਾਬ ਹੈ ਤਾਂ ਉਹਨੂੰ ਤਾਂਹ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨ ਵਾਲੇ। ਉਹ ਕਬੱਡੀ ਖਤਮ ਹੀ ਹੋ ਗਈ, ਵਜਨ ਵਾਲੀ ਕਬੱਡੀ, 37 ਕਿਲੋ, 42 ਕਿਲੋ, 47 ਕਿਲੋ, 52 ਕਿਲੋ, ਉਹ ਜਵਾਕ ਕਿੱਥੇ ਖੇਡਣਗੇ ਜੀ ਫਿਰ? ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ। ਤੇ ਉਹ ਜਵਾਕ ਫਿਰ ਜਦੋਂ ਜੇ ਆਪਾਂ ਪੌਦ ਹੀ ਨਹੀਂ ਬੀਜਾਂਗੇ, ਫਿਰ ਜੀਰੀ ਕਿਵੇਂ ਲਾਉਂਗੇ ਤੁਸੀਂ? ਸੋ ਆਪਾਂ 2 ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ। ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ, ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ। 2 ਮਹੀਨੇ ਲੈ ਲਓ ਵੀ 47, 37, 42, 47, 52, ਚਾਰ ਵਜ਼ਨ, ਉਹ ਤੋਂ ਬਾਅਦ ਓਪਨ। ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ। 2 ਮਹੀਨੇ ਹੋਰ ਲੈ ਲਓ, ਕੋਈ ਗੱਲ ਨਹੀਂ। ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ? ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲਣਗੇ। ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ ਵਜ਼ਨੀ ਕਬੱਡੀ। ਚਾਰ ਵਜ਼ਨ ਰੱਖ ਲਓ, 2 ਦਿਨ ਦਾ ਟੂਰਨਾਮੈਂਟ ਰੱਖ ਲਓ। ਪਹਿਲੇ ਦਿਨ ਸਾਰੇ ਵਜ਼ਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ 11 ਵਜੇ ਰੱਖ ਲਓ। ਓਪਨ 2 ਵਜੇ ਤੋਂ ਬਾਅਦ ਸ਼ੁਰੂ ਕਰੋ। ਇਸ ਗੱਲ ਤੇ ਚਰਚਾ ਵੀ ਚੱਲੀ ਸੀ। ਮੈਂ ਇੱਕ ਜਗ੍ਹਾ ਤੇ ਗਿਆ ਸੀ ਖੇਡਾਂ ਦੇ ਪ੍ਰੋਗਰਾਮ ਤੇ, ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ, ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ। ਜੋ ਕਾਮਯਾਬ ਹੈ ਤਾਂ ਉਹਨੂੰ ਤਾਂਹ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨ ਵਾਲੇ। ਉਹ ਕਬੱਡੀ ਖਤਮ ਹੀ ਹੋ ਗਈ, ਵਜ਼ਨ ਵਾਲੀ ਕਬੱਡੀ, 37 ਕਿਲੋ, 42 ਕਿਲੋ, 47 ਕਿਲੋ, 52 ਕਿਲੋ, ਉਹ ਜਵਾਕ ਕਿੱਥੇ ਖੇਡਣਗੇ ਜੀ ਫਿਰ? ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ। ਤੇ ਉਹ ਜਵਾਕ ਫਿਰ ਜਦੋਂ ਜੇ ਆਪਾਂ ਪੌਦ ਹੀ ਨਹੀਂ ਬੀਜਾਂਗੇ, ਫਿਰ ਜੀਰੀ ਕਿਵੇਂ ਲਾਉਂਗੇ ਤੁਸੀਂ? ਸੋ ਆਪਾਂ 2 ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ। ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ, ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ। 2 ਮਹੀਨੇ ਲੈ ਲਓ ਵੀ 47, 37, 42, 47, 52, ਚਾਰ ਵਜ਼ਨ, ਉਹ ਤੋਂ ਬਾਅਦ ਓਪਨ। ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ। 2 ਮਹੀਨੇ ਹੋਰ ਲੈ ਲਓ, ਕੋਈ ਗੱਲ ਨਹੀਂ। ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ? ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲਣਗੇ। ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ ਵਜ਼ਨੀ ਕਬੱਡੀ। ਚਾਰ ਵਜ਼ਨ ਰੱਖ ਲਓ, 2 ਦਿਨ ਦਾ ਟੂਰਨਾਮੈਂਟ ਰੱਖ ਲਓ। ਪਹਿਲੇ ਦਿਨ ਸਾਰੇ ਵਜ਼ਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ 11 ਵਜੇ ਰੱਖ ਲਓ। ਓਪਨ 2 ਵਜੇ ਤੋਂ ਬਾਅਦ ਸ਼ੁਰੂ ਕਰੋ।